ਐਸ਼ਾਂ ਕਰਦੇ ਹੋਏ ਭੋਲੇਨਾਥ ਦਾ ਦੇਣਾ ਜੀ, ਸ਼ਿਵਰਾਤਰੀ ਆ ਮਹਾਰਾਜ ਦੀ, ਬਸ ਜੈ ਜੈਕਾਰ ਹੈ। ਸ਼ਿਵਰਾਤਰੀ ਹੈ, ਸਾਰਿਆਂ ਨੂੰ ਵਧਾਈਆਂ, ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਭਰਾਵਾਂ ਨੂੰ, ਸਭ ਨੂੰ। ਬਹੁਤ ਵਧੀਆ,
ਜਗ੍ਹਾ ਰੌਣਕਾਂ ਲੱਗੀਆਂ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ। ਘੰਟਾ ਘਰ ਰੌਣਕਾਂ ਲੱਗੀਆਂ ਪੂਰੀਆਂ ਜੀ।
ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਅੱਗੇ ਤੋਂ?
ਬਹੁਤ, ਮੈਂ ਕਿਹਾ ਜਗ੍ਹਾ ਜਗ੍ਹਾ ਹੋਣੇ ਚਾਹੀਦੇ ਆ ਜੀ, ਹਰ ਸ਼ਹਿਰ 'ਚ ਹੋਣੇ ਚਾਹੀਦੇ ਆ, ਹਰ ਗਲੀ 'ਚ, ਹਰ ਮਹੱਲੇ 'ਚ ਹੋਣੇ ਚਾਹੀਦੇ ਆ ਜੀ।
ਤੁਸੀਂ ਬਰਥਡੇ ਵੀ ਗਰੀਬ ਬੱਚਿਆਂ ਨਾਲ ਮਨਾਉਂਦੇ ਹੋ ਕਿਤੇ, ਹੁਣ ਅੱਜ
ਆਪਣਾ ਬਰਥਡੇ ਮਨਾਉਂਦੇ ਆ।
ਉਹ ਫਿਰ ਮਨਾਵਾਂਗੇ, ਜੇ ਜੇ ਜੀਂਦੇ ਰਹੇ ਫਿਰ ਮਨਾਵਾਂਗੇ।
ਕਿੱਦਾਂ ਦੀ ਰੌਣਕਾਂ ਦੇਖਣ ਨੂੰ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ, ਬਹੁਤ ਗੁੱਡ ਗੁੱਡ।
ਹਾਂਜੀ, ਮੌਕਾ ਮਿਲਿਆ, ਕਿੱਦਾਂ
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਭੋਲੇਨਾਥ ਦਾ ਦਿਨ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਭਾਈਚਾਰੇ ਨੂੰ?
ਬਸ ਖੁਸ਼ ਰਹੋ,
ਆਨੰਦ ਮਾਣੋ, ਆਨੰਦ ਮਾਣੋ।
ਬਸ ਆਨੰਦ ਮਾਣੋ ਭਾਈ।
ਸਾਰਿਆਂ ਨਾਲ ਵਧੀਆ ਕੰਮਕਾਰ ਕਰਦੇ ਰਹਿਣ।
ਅੱਛਾ, ਕੀ ਸੰਦੇਸ਼ ਦੋਗੇ ਲੋਕਾਂ ਨੂੰ, ਭਾਈਚਾਰੇ ਨੂੰ?
ਅਸੀਂ ਕਹਿੰਦੇ ਸਾਰੇ ਭਾਈਚਾਰੇ ਨੂੰ ਮਿਲ ਕੇ ਇਦਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਮਹਾ ਸ਼ਿਵਰਾਤਰੀ ਦਾ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਲਗਾਇਆ ਗਿਆ, ਜੋ ਕਿ ਘੰਟਾ ਘਰ ਚੌਂਕ ਵਿਖੇ ਲਗਾਇਆ ਗਿਆ। ਸਾਡੀ ਫਾਊਂਡੇਸ਼ਨ ਵੱਲੋਂ ਕੋਈ ਵੀ ਮਤਲਬ ਧਾਰਮਿਕ ਜਾਂ ਸਮਾਜਿਕ ਕਾਰਿਆ ਹੁੰਦਾ, ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕਾਰਿਆ ਕੀਤਾ ਜਾਂਦਾ। ਕੋਈ ਨਗਰ ਕੀਰਤਨ, ਰਥ ਯਾਤਰਾ ਨਿਕਲਦੀ ਹੈ, ਪੂਰੀ ਰੋਡ 'ਤੇ ਫੁੱਲ ਵਿਛਾ ਕੇ ਉਹਦਾ ਸਵਾਗਤ ਕੀਤਾ ਜਾਂਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ਼ਿਵਰਾਤਰੀ ਮੌਕੇ 'ਤੇ ਆਪਣੇ ਮੇਅਰ ਸਾਹਿਬ ਜੀ ਰਕੇਸ਼ ਪਰਾਸ਼ਰ ਜੀ ਅਤੇ ਉਹਨਾਂ ਦੀ ਟੀਮ ਨੂੰ ਇਨਵੀਟੇਸ਼ਨ ਦਿੱਤਾ ਗਿਆ ਕਿ ਉਹਨਾਂ ਨੇ ਆ ਕੇ ਆਪਣੀ ਪੂਰੀ ਟੀਮ ਦਾ ਨਾਲ ਆ ਕੇ ਸਾਡਾ ਮਾਣ ਵਧਾਇਆ ਅਤੇ ਸਾਰਿਆਂ ਦਾ ਵਾਹਿਗੁਰੂ ਜੀ।
ਆਪਣੇ ਕਿੱਦਾਂ ਦੇ ਸੰਸਥਾ ਵੱਲੋਂ ਕੰਮ ਕੀਤੇ ਜਾ ਰਹੇ ਹੋਰ ਵੀ?
ਹਰ ਹਰ ਮਹੀਨੇ ਸੰਗਰਾਂਦ ਦੇ ਸੰਗਰਾਂਦ ਫ੍ਰੀ ਬੱਸ ਯਾਤਰਾ ਦਰਬਾਰ ਸਾਹਿਬ ਭੇਜਦੇ ਆ ਜੀ, ਜੋ ਕਿ ਇਹ ਆਹ ਸੰਗਰਾਂਦ 'ਤੇ ਸਾਡੀ ਸੌਵੀਂ ਬੱਸ ਯਾਤਰਾ ਹੋਏਗੀ, ਸੌਵੀਂ ਪੂਰੀ ਐਤਕੀ ਸਿਲਵਰ ਜੁਬਲੀ ਹੋ ਜਾਣੀ ਹੈ, ਸੌਵੀਂ ਬੱਸ ਯਾਤਰਾ ਜਾਏਗੀ। ਅਤੇ ਹੋਰ ਕੋਈ ਵੀ ਨਗਰ ਕੀਰਤਨ, ਲੰਗਰ, ਸਾਡੇ ਹਰ ਮਹੀਨੇ ਕੋਈ ਨਾ ਕੋਈ ਲੰਗਰ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ?
ਅਸੀਂ ਹਰ ਇੱਕ ਧਰਮ ਦਾ ਵੱਧ ਚੜ੍ਹ ਕੇ ਸਤਿਕਾਰ ਕਰਦੇ ਹਾਂ। ਸਾਡੀ ਫੈਡਰੇਸ਼ਨ ਵੱਲੋਂ ਹਰ ਇੱਕ ਧਰਮ 'ਚ ਵੱਧ ਚੜ੍ਹ ਕੇ ਕਰ
ਬਹੁਤ ਵਧੀਆ ਪ੍ਰੋਗਰਾਮ ਕੀਤਾ ਲਵਲੀ ਭਾਈ ਵੱਲੋਂ, ਮਹਿੰਦੀ ਭਾਈ ਵੱਲੋਂ, ਤੇ ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ। ਬਹੁਤ ਵਧੀਆ ਮਾਹੌਲ ਹੈ ਜੀ, ਦੇਖੋ ਕਿੰਨਾ ਇਕੱਠ, ਕਿੰਨਾ ਵਧੀਆ ਮਾਹੌਲ ਲੱਗ ਰਿਹਾ ਜੀ।
ਸ਼ਹਿਰ ਘੁੰਮ ਰਹੇ, ਕਿੱਦਾਂ ਦੀ ਝਾਕੀਆਂ ਦੇਖਣ ਨੂੰ ਮਿਲ ਰਹੀਆਂ?
ਬਹੁਤ ਰਸ਼ ਹੈ ਸ਼ਹਿਰ 'ਚ, ਬਹੁਤ ਵਧੀਆ ਮਾਹੌਲ ਹੈ ਜੀ।
ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ ਭਾਈਚਾਰੇ ਨੂੰ?
ਲੋਕਾਂ ਨੂੰ ਸੰਦੇਸ਼ ਹੈ ਇੱਦਾਂ ਆਪਣੇ ਤਿਉਹਾਰ ਮਨਾਓ ਸਾਰੇ, ਨਸ਼ੇ ਛੱਡੋ, ਗਲਤ ਕੰਮ ਛੱਡੋ, ਵਧੀਆ ਇੱਦਾਂ ਹੀ ਤਿਉਹਾਰ ਮਨਾਇਆ ਕਰੋ ਸਾਰੇ।
ਲਵਲੀ ਦਾ ਪ੍ਰੋਗਰਾਮ ਕੀਤਾ, ਵਧੀਆ ਕੀਤਾ?
ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ, ਬਹੁਤ।
ਝਾਕੀਆਂ ਵੀ ਨਾਲੋਂ ਪੇਸ਼ ਕੀਤੀਆਂ ਗਈਆਂ ਅਲੱਗ-ਅਲੱਗ ਤਰ੍ਹਾਂ ਦੀਆਂ ਤੇ ਲੰਗਰ ਭੰਡਾਰੇ ਅਟੁੱਟ ਵਰਤਾਏ ਗਏ। ਫੁੱਲਾਂ ਦੀ ਵਰਖਾ ਹਰ ਸਾਲ ਕੀਤੀ ਜਾਂਦੀ ਹੈ।
ਬਹੁਤ ਵਧੀਆ ਕੰਮ ਕਰਦੇ ਭਾਈ ਦੀ ਐਨਜੀਓ, ਬਹੁਤ ਵਧੀਆ ਕੰਮ ਕਰਦੇ, ਚੰਗਾ ਕੰਮ ਕਰਦੇ ਜੀ, ਬਹੁਤ ਵੱਧ ਚੜ੍ਹ ਕੇ ਕੰਮ ਕਰਦੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਸੰਦੇਸ਼ ਦੇ ਉਪਰਾਲੇ ਤੋਂ?
ਬਸ ਮੈਸੇਜ ਇਹ ਹੈ, ਨਸ਼ਾ ਛੱਡੋ, ਚੰਗੇ ਕੰਮ ਕਰੋ, ਇੱਦਾਂ ਦੇ ਉਪਰਾਲੇ ਕਰੋ। ਕਿੰਨਾ ਦੇਖੋ ਕਿੰਨਾ ਵਧੀਆ ਲੱਗ ਰਿਹਾ ਅੱਜ, ਕਿੰਨਾ ਵਧੀਆ ਆਪਾਂ ਸ਼ਿਵਰਾਤਰੀ ਮਨਾ ਰਹੇ ਹਾਂ ਜੀ। ਬਸ ਇਹੀ ਮੈਸੇਜ ਹੈ ਜੀ।
ਬਹੁਤ ਵਧੀਆ ਸ਼ਿਵਰਾਤਰੀ, ਬਹੁਤ ਵਧੀਆ ਮਜ਼ਾ ਲੱਗਿਆ, ਬਹੁਤ ਆਨੰਦ ਆਇਆ। ਹਰ ਸਾਲ ਮੈਂ ਦਸ ਸਾਲ ਹੋ ਗਏ ਮੈਨੂੰ ਆਉਂਦੇ ਆ, ਰੂਟੀਨ ਨਾਲ ਤੇ ਜਾਂਦਾ ਵਾਂ।
ਤੇ ਬਹੁਤ ਵਧੀਆ ਲੱਗਿਆ। ਸਭ ਹੁੰਮ ਹੁਮਾ ਕੇ ਪਹੁੰਚੋ ਬਾਬੇ, ਖੁਸ਼ੀ ਦਾ ਦਿਹਾੜਾ
ਓਏ ਹੈਲੋ, ਰੋਕ ਦੇ।
ਖੁਸ਼ੀ ਦਾ ਦਿਹਾੜਾ ਮਨਾਓ, ਬਾਬਾ ਸਾਰੇ ਬਰਕਤਾਂ ਬਾਬੇ।
ਹਰ ਸਾਲ ਆਉਂਦੇ ਹੋ, ਕਿੱਦਾਂ?
ਮੈਨੂੰ ਦਸ ਸਾਲ ਬਹੁਤ ਹਰ ਵਾਰੀ ਵਧੀਆ ਵਧੀਆ ਦੇਖਣ ਨੂੰ ਮਿਲਿਆ। ਐ ਕਿ ਪਹਿਲੇ ਨਾਲੋਂ ਬੜਾ ਵਧੀਆ ਦੇਖਣ ਨੂੰ ਮਿਲਿਆ। ਹਰ ਵਾਰੀ ਨਾ ਕੁਝ ਸਿੱਖ ਕੇ ਸਿੱਖਿਆ ਲੈ ਕੇ ਜਾਈਦੀ ਹੈ। ਹਰ ਬੰਦੇ ਨੂੰ ਭਾਈਚਾਰੇ ਦੀ ਸਾਂਝ ਹੈ। ਕੋਈ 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 ਇੱਥੇ ਭੇ- ਭੇਦ ਵਾਤਾਵਰਨ ਕੁਛ ਨਹੀਂ ਹੈਗਾ। ਬੜਾ ਹਰ ਚੀਜ਼ ਬੜਾ ਵਧੀਆ ਲੱਗਿਆ, ਕੋਈ ਫਰਕ ਨਹੀਂ ਕਿਸੇ ਦਾ।
ਅੱਛਾ, ਕਿੱਦਾਂ ਲੱਗ ਰਿਹਾ ਤੇ ਲਵਲੀ ਨੇ ਪ੍ਰੋਗਰਾਮ ਕਰਾਇਆ, ਕਿੱਦਾਂ ਕਰਾਉਣਾ ਚਾਹੀਦਾ ਤਾਂ ਧਾਰਮਿਕ ਪ੍ਰੋਗਰਾਮ?
ਹਰ ਇੱਕ ਪ੍ਰੋਗਰਾਮ ਇੱਕ ਤੋਂ ਇੱਕ ਵੱਧ ਕੇ ਹੁੰਦੇ ਆ, ਚਾਹੇ ਨਗਰ ਕੀਰਤਨ ਹੋਵੇ, ਚਾਹੇ ਕਿ ਹੋਰ ਪਰ ਹੋਰ ਕਿਸੇ ਦਾ ਵੀ ਹੋਵੇ, ਸਾਰਾ ਸ਼ਰਧਾ, ਬੜੇ ਸ਼ਰਧਾ, ਕੋਈ ਸ਼ਬ- ਪ੍ਰੋਗਰਾਮ ਛੱਡਦੇ ਨਹੀਂ, ਸਾਰਾ ਸ਼ਰਧਾ ਨੂੰ ਵਧੀਆ ਢੰਗ ਨਾਲ ਮਨਾਉਂਦੇ ਆ। ਬਾਬਾ ਨੂੰ ਹੋਰ ਬਲ ਬਖਸ਼ੇ, ਹੋਰ ਤਾਕਤ ਬਖਸ਼ੇ, ਇਸ ਤੋਂ ਵਧੀਆ ਕੀਰਤਨ ਹਰ ਸਾਲ।
ਮਹਾਸ਼ਿਵਰਾਤਰੀ ਦੇ ਖੁਸ਼ ਹੋ ਕੇ।